ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਤੁਹਾਡਾ ਤਹਿ ਦਿਲੋਂ ਸ਼ੁਕਰ ਧੰਨਵਾਦ, ਤੁਹਾਡੀ ਉਸਤਤ, ਤੁਹਾਡੀ ਵਡਿਆਈ, ਤੁਹਾਡੀ ਮਹਿਮਾ ਕਰਦੇ ਹਾਂ। ਤੁਹਾਡੇ ਇਕਲੌਤੇ ਇਕਮਾਤਰ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਤੁਹਾਡੀ ਦਇਆ ਦੇ ਸਿੰਘਾਸਨ ਦੇ ਸਾਹਮਣੇ ਆਉਂਦੇ ਹਾਂ। ਪਾਕ ਰੂਹ ਜੀ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਹਾਂ ਜੋ ਤੁਸੀਂ ਸਾਡੇ ਮਦਦਗਾਰ, ਸਾਡੇ ਸਹਾਇਕ ਹੋ। ਅੱਜ ਦਾ ਵਚਨ ਖੁਦਾਵੰਦ 30 ਗੁਣਾ ਨਹੀਂ, 60 ਗੁਣਾ ਨਹੀਂ, 100 ਗੁਣਾ ਫਲੇ। ਖੁਦਾਵੰਦ, ਅੱਜ ਦਾ ਵਚਨ ਇੱਕ ਇੱਕ ਭੈਣ ਭਰਾ ਦੀ ਜ਼ਿੰਦਗੀ ਦੀ ਉੱਨਤੀ, ਬਿਹਤਰੀ, ਤਰੱਕੀ ਲਈ ਹੋਵੇ। ਕੋਈ ਦੁਸ਼ਟ ਸ਼ੈਤਾਨ ਦੀ ਤਾਕਤ ਅੱਜ ਦੇ ਵਚਨ ਨੂੰ ਚੁਰਾ ਨਾ ਸਕੇ। ਪ੍ਰਾਰਥਨਾ ਨੂੰ ਸੁਣਨ ਦੇ ਲਈ ਧੰਨਵਾਦ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਜੀ ਦੇ ਪਾਕ ਪਵਿੱਤਰ ਜੀਵਤ ਨਾਮ ਵਿੱਚ ਹੋ ਕੇ ਮੰਗ ਲੈਂਦੇ ਤੇ ਪਾ ਲੈਂਦੇ ਹਾਂ, ਆਮੀਨ। ਆਓ ਅਸੀਂ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਦੇਖਦੇ ਹਾਂ ਖੁਦਾ ਅੱਜ ਆਪਣੇ ਵਚਨ ਦੇ ਦੁਆਰਾ ਕੀ ਗੱਲਬਾਤ ਕਰਨੀ ਚਾਹੁੰਦਾ। ਜਦੋਂ ਅਸੀਂ ਪੜ੍ਹਦੇ ਹਾਂ ਯਿਰਮੀਯਾਹ 31 ਅਧਿਆਏ, ਯਿਰਮੀਯਾਹ 31 ਅਧਿਆਏ ਦੀ 22 ਆਇਤ ਦੇ ਵਿੱਚ ਇੱਥੇ ਲਿਖਿਆ ਪਰਮੇਸ਼ਰ ਦਾ ਕਲਾਮ, ਪਰਮੇਸ਼ਰ ਦਾ ਵਚਨ ਕਹਿੰਦਾ, ਤੂੰ ਕਦੋਂ ਤਿੱਕਰ ਆਵਾਰਾ ਫਿਰੇਂਗੀ, ਹੇ ਫਿਰਤੂ ਧੀਏ, ਕਿਉਂ ਯੂ, ਇੱਥੇ ਮੇਨ ਜੋ ਹੁਣ ਆਪਾਂ ਨੇ ਪੜ੍ਹਨ ਲੱਗੇ ਹਾਂ, ਕਿਉਂ ਜੋ ਯਹੋਵਾਹ ਨੇ ਧਰਤੀ ਉੱਤੇ ਇੱਕ ਨਵੀਂ ਚੀਜ਼ ਉਤਪੰਨ ਕੀਤੀ, ਭਈ ਤੀਵੀਂ ਮਰਦ ਨੂੰ ਘੇਰ ਲਵੇਗੀ। ਹਾਲੇਲੂਇਆ। ਕੀ ਲਿਖਿਆ ਕਿ ਪਰਮੇਸ਼ਰ ਨੇ ਇੱਕ ਨਵੀਂ ਚੀਜ਼ ਦੀ ਸਿਰਜਣਾ ਕੀਤੀ, ਉਤਪੰਨ ਕੀਤਾ ਕਿ ਤੀਵੀਂ ਆ ਜਿਹੜੀ ਉਹ ਮਰਦ ਨੂੰ, ਔਰਤ ਆ ਜਿਹੜੀ ਉਹ ਮਰਦ ਨੂੰ ਘੇਰ ਲਵੇਗੀ। ਜਦੋਂ ਅਸੀਂ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਦੇਖਦੇ ਹਾਂ, ਖੁਦਾ ਦੇ ਪਵਿੱਤਰ ਵਚਨ ਦੇ ਵਿੱਚ ਦੇਖਦੇ ਹਾਂ, ਜਦੋਂ ਉਤਪਤੀ ਦੇ ਵਿੱਚ ਅਸੀਂ ਪੜ੍ਹਦੇ ਹਾਂ ਕਿ ਇਹ ਹਵਾ ਨੇ ਕੀ ਕੀਤਾ ਸੀ, ਇਸਤਰੀ ਨੇ ਕੀ ਕੀਤਾ ਸੀ, ਹੈ ਨਾ, ਆਪ ਵੀ ਪਾਪ ਕੀਤਾ ਸੀ ਤੇ ਆਦਮ ਨੂੰ ਵੀ ਉਹ ਫਲ ਖਾਣ ਦੇ ਲਈ ਦਿੱਤਾ ਸੀ ਤੇ ਪਾਪ ਹੋ ਗਿਆ ਸੀ। ਉਹ ਪਾਪ ਦੀ ਵਜ੍ਹਾ ਦੇ ਨਾਲ ਮੌਤ ਉਹਨਾਂ ਦੇ ਜੀਵਨਾਂ ਦੇ ਵਿੱਚ ਐਂਟਰ ਕਰ ਗਈ ਸੀ। ਹਾਲੇਲੂਇਆ। ਮਤਲਬ ਇਸਤਰੀ ਨੇ ਆਪ ਵੀ ਖਾਧਾ ਤੇ ਆਦਮ ਨੂੰ ਵੀ ਦਿੱਤਾ ਤੇ ਦੋਵਾਂ ਤੋਂ ਪਾਪ ਹੋ ਗਿਆ ਸੀ। ਔਰ ਪਾਪ ਦੀ ਮਜ਼ਦੂਰੀ ਕੀ ਆ? ਮੌਤ ਆ। ਹਾਲੇਲੂਇਆ। ਉਹਨੇ ਘੇਰ ਲਿਆ ਸੀ। ਜਦੋਂ ਹੋਰ ਅੱਗੇ ਅਸੀਂ ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਪੜ੍ਹਦੇ ਹਾਂ, ਖੁਦਾ ਦੇ ਕਲਾਮ ਦੇ ਵਿੱਚ ਕਿ ਨਿਊ ਟੈਸਟਾਮੈਂਟ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਰਸੂਲਾਂ ਦੇ ਕਰਤੱਵ, ਚੇਲਿਆਂ ਦੇ ਕਰਤੱਵ 5 ਅਧਿਆਇ ਦੇ ਵਿੱਚ, ਉੱਥੇ ਹਨੰਨਾ ਤੇ ਸਫੀਰਾ ਦੀ ਹਿਸਟਰੀ ਲਿਖੀ ਹੋਈ ਆ ਕਿ ਹਨੰਨਾ ਤੇ ਸਫੀਰਾ ਨੇ ਛਲ ਕੀਤਾ, ਧੋਖਾ ਕੀਤਾ। ਹਾਲੇਲੂਇਆ। ਜ਼ਮੀਨ ਵਿਕੀ ਸੀ ਜ਼ਿਆਦਾ ਪੈਸੇ ਦੀ, ਕੁਛ ਪੈਸਾ ਆਪਣੇ ਘਰ ਦੇ ਵਿੱਚ ਰੱਖ ਗਏ ਤੇ ਕੁਛ ਪੈਸਾ ਲਿਜਾ ਕੇ ਖੁਦਾ ਦੇ ਦਾਸਾਂ ਦੇ ਚਰਨਾਂ ਦੇ ਉੱਤੇ ਰੱਖ ਦਿੱਤਾ। ਤੇ ਪਾਕ ਰੂਹ ਨੇ ਆਪਣੇ ਦਾਸ ਦੇ ਨਾਲ ਗੱਲ ਕੀਤੀ, ਪਵਿੱਤਰ ਆਤਮਾ ਜੀ ਨੇ ਆਪਣੇ ਦਾਸ ਦੇ ਉੱਤੇ ਪ੍ਰਗਟ ਕੀਤਾ ਕਿ ਇਹਨਾਂ ਨੇ ਛਲ ਕੀਤਾ, ਇਹਨਾਂ ਨੇ ਧੋਖਾ ਕੀਤਾ। ਹਾਲੇਲੂਇਆ। ਔਰ ਉੱਥੇ ਵੀ ਜਦੋਂ ਅਸੀਂ ਪੜ੍ਹਦੇ ਹਾਂ ਤੇ ਦੋਨਾਂ ਦੀ ਕੀ ਹੋ ਗਈ ਸੀ, ਉਹ ਧੋਖੇ ਦੀ ਵਜ੍ਹਾ ਦੇ ਨਾਲ ਮੌਤ ਹੋ ਗਈ ਸੀ, ਪਤੀ ਪਤਨੀ ਦੀ। ਹਾਲੇਲੂਇਆ। ਜਦੋਂ ਹੋਰ ਅਸੀਂ ਦੇਖਦੇ ਹਾਂ ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਸ਼ਮਸ਼ੋਨ ਇੱਕ ਯੋਧਾ ਸੀ, ਬਹੁਤ ਤਾਕਤਵਰ ਸੀ, ਹਜ਼ਾਰਾਂ ਦੇ ਹਜ਼ਾਰਾਂ ਨੂੰ, ਹੈ ਨਾ, ਪਲਾਂ ਪਲਾਂ ਦੇ ਵਿੱਚ ਹੀ ਮਾਰ ਦਿੰਦਾ ਸੀ। ਇੱਕ ਪਲ ਦੇ ਵਿੱਚ ਹੀ ਹਜ਼ਾਰਾਂ ਦੇ ਹਜ਼ਾਰਾਂ ਨੂੰ ਵੱਢ ਟੁੱਕ ਕਰ ਦਿੰਦਾ ਸੀ, ਮਾਰ ਦਿੰਦਾ ਸੀ। ਹਾਲੇਲੂਇਆ। ਜਦੋਂ ਦਲੀਲਾ ਨਾਲ, ਦਲੀਲਾ ਇੱਕ ਇਸਤਰੀ ਸੀ, ਦਲੀਲਾ ਦੇ ਨਾਲ ਉਹਦੀ ਪ੍ਰੀਤ ਲੱਗੀ, ਉਹਦਾ ਪਿਆਰ ਹੋਇਆ ਸ਼ਮਸ਼ੋਨ ਯੋਧੇ ਦਾ, ਤੇ ਦਲੀਲਾ ਨੇ ਪਿਆਰ ਦੇ ਨਾਲ ਸਾਰੇ ਰਾਜਾਂ ਨੂੰ ਉਹਦੇ ਮੂੰਹ ਤੋਂ ਉਗਲਵਾ ਲਿਆ ਸੀ। ਉਹ ਜਦੋਂ ਉਗਲਵਾ ਲਿਆ ਸੀ, ਫਿਰ ਦਲੀਲਾ ਨੇ ਕੀ ਕੀਤਾ ਸੀ? ਜਿਹੜੀ ਸਾਮਰਥ ਪਰਮੇਸ਼ਰ ਵੱਲੋਂ ਸ਼ਮਸ਼ੋਨ ਯੋਧੇ ਨੂੰ ਮਿਲਦੀ ਸੀ, ਸ਼ਮਸ਼ੋਨ ਨੂੰ ਮਿਲਦੀ ਸੀਗੀ, ਹੈ ਨਾ, ਤੇ ਉਹ ਕੀ ਕਰ ਦਿੱਤੀਆਂ ਸੀ? ਉਹਦੇ ਵਾਲਾਂ ਨੂੰ, ਉਹਦੀਆਂ ਜਟਾਂ ਨੂੰ ਕੱਟ ਦਿੱਤਾ ਸੀ। ਹਾਲੇਲੂਇਆ। ਉਹਦੇ ਵਿੱਚ ਪਰਮੇਸ਼ਰ ਵੱਲੋਂ ਸਾਮਰਥ ਉਤਰਦੀ ਸੀ, ਸ਼ਮਸ਼ੋਨ ਯੋਧੇ ਨੂੰ ਤਾਕਤ ਮਿਲਦੀ ਸੀ ਤੇ ਉਹਨੂੰ ਨਿਰਬਲ ਕਰ ਦਿੱਤਾ ਸੀ। ਹਾਲੇਲੂਇਆ। ਇਸ ਕਰਕੇ ਇਸਤਰੀ, ਮੇਰੇ ਭੈਣ ਤੇ ਭਰਾਵੋ, ਕੀ ਕਰਦੀ ਆ, ਹੈ ਨਾ, ਮਰਦ ਨੂੰ ਘੇਰ ਲੈਂਦੀ ਆ। ਹਾਲੇਲੂਇਆ। ਦੇਖੋ, ਇੱਕ ਪਰਮੇਸ਼ਰ ਨੇ ਸਾਡੇ ਲਈ ਸਹਾਇਕ ਬਣਾਇਆ, ਸਾਡੇ ਲਈ ਮਦਦਗਾਰ ਬਣਾਇਆ, ਹੈ ਨਾ। ਉਸ ਤੋਂ ਬਾਅਦ ਇੱਕ ਵਿਆਹਿਆ ਵਰਿਆ ਪਤੀ, ਹੈ ਨਾ, ਦੂਸਰੀ ਇਸਤਰੀ ਦੇ ਵੱਲ ਜਦੋਂ ਧਿਆਨ ਕਰਦਾ ਤਾਂ ਇੱਕ ਪਾਪ ਨੂੰ ਜਨਮ ਦਿੰਦਾ ਆ। ਹਾਲੇਲੂਇਆ। ਤੇ ਪਾਪ ਦੀ ਮਜ਼ਦੂਰੀ ਕੀ ਆ? ਮੌਤ ਆ। ਇਸ ਕਰਕੇ ਸਾਨੂੰ ਬਹੁਤ ਹੀ ਜ਼ਿਆਦਾ ਸਾਨੂੰ ਆਪਣੇ ਅੱਖਾਂ ਦੀ, ਆਪਣੇ ਦਿਲ ਦੀ, ਆਪਣੀ ਸੋਚਾਂ ਵਿਚਾਰਾਂ ਦੀ ਚੌਕਸੀ ਕਰਨ ਦੀ ਜ਼ਰੂਰਤ ਆ। ਤੇ ਕਿਤੇ ਇਹ ਨਾ ਹੋਵੇ ਕਿ ਅਸੀਂ ਪ੍ਰਭੂ ਯੀਸ਼ੂ ਮਸੀਹ ਦੀ ਸੱਚਾਈ ਨੂੰ ਜਾਣਦੇ ਹੋਏ, ਪ੍ਰਭੂ ਦੇ ਵਚਨ ਦੀ ਸੱਚਾਈ ਨੂੰ ਜਾਣਦੇ ਹੋਏ ਵੀ ਅਸੀਂ ਪਾਪ ਕਰੀਏ, ਸਾਡੀਆਂ ਅੱਖਾਂ ਬੁਰਾ ਦੇਖਣ, ਸਾਡਾ ਮਨ ਬੁਰਾ ਸੋਚੇ, ਹੈ ਨਾ, ਤੇ ਅਸੀਂ ਉਹ ਬੁਰਾ ਕਰਨ ਦੇ ਲਈ ਉਤਾਵਲਾ ਹੋਈਏ ਜੋ ਪਰਮੇਸ਼ਰ ਨੂੰ ਪਸੰਦ ਨਹੀਂ ਆ। ਇਸ ਕਰਕੇ ਮੇਰੇ ਭੈਣ ਤੇ ਭਰਾਵੋ, ਸਾਨੂੰ ਆਪਣੇ ਜੀਵਨ ਦੇ ਵਿੱਚ ਆਪਣੇ ਦਿਲ ਦੀ, ਆਪਣੀਆਂ ਅੱਖਾਂ ਦੀ, ਆਪਣੇ ਸੋਚਾਂ ਵਿਚਾਰਾਂ ਦੀ ਚੌਕਸੀ ਕਰਨ ਦੀ ਬਹੁਤ ਜ਼ਰੂਰਤ ਆ। ਸੋ ਪਰਮੇਸ਼ਰ ਇਹਨਾਂ ਬਚਨਾਂ ਦੇ ਦੁਆਰਾ ਤੁਹਾਨੂੰ ਬਲੈਸ ਕਰੇ, ਤੁਹਾਨੂੰ ਵੱਡੀ ਬਰਕਤ ਦੇਵੇ। God bless you.